ਕਬੀਰ ਮਨ ਪੰਖੀ ਭਇਓ, ਉੱਡ ਉੱਡ ਦੈ ਦਿਸ ਜਾਏ। ਜੋ ਜੈਸੀ ਸੰਗਤ ਮਿਲੈ, ਸੋ ਤੈਸੋ ਹੀ ਫਲ ਖਾਏ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਛਿਆਸੀ ਨੰਬਰ ਸ਼ਲੋਕ ਹੈ। ਤੇ ਇਸ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਸਾਡੇ ਮਨ ਦੀ ਹਾਲਤ ਨੂੰ ਬਿਆਨ ਕਰਦੇ ਨੇ ਕਿ ਮਨ ਦੇ ਹਾਲਾਤ ਕਿਹੋ ਜਿਹੇ ਨੇ। ਹਾਲਾਂਕਿ ਪਤਾ ਹੈ ਕਿ ਉਸ ਵਾਹਿਗੁਰੂ ਪਰਮੇਸ਼ਰ ਦੀ ਯਾਦ ਤੋਂ ਬਿਨਾਂ, ਉਸ ਮਾਲਕ ਵਾਹਿਗੁਰੂ ਜੀ ਦੇ ਪ੍ਰੇਮ ਤੋਂ ਬਿਨਾਂ, ਉਹਦੇ ਨਾਮ ਤੋਂ ਬਿਨਾਂ ਸਾਡੇ ਜੀਵਨ ਦਾ ਹੋਰ ਕੋਈ ਆਸਰਾ ਨਹੀਂ ਹੈ। ਜੇ ਸਭ ਤੋਂ ਵੱਡਾ ਕੋਈ ਸਹਾਰਾ ਹੈ ਮਨ ਦਾ ਤਾਂ ਪਰਮਾਤਮਾ ਦੀ ਬੰਦਗੀ ਹੈ, ਅਕਾਲ ਪੁਰਖ ਜੀ ਦਾ ਸਿਮਰਨ ਹੈ। ਪਰ ਸਤਿਗੁਰ ਕਹਿੰਦੇ ਨੇ ਇੰਨਾ ਕੁਛ ਜਾਣਦਿਆਂ ਹੋਇਆਂ ਮਨ ਵਿਕਾਰਾਂ ਵਿੱਚ ਇੰਨਾ ਖਚਤ ਹੈ, ਇਹਦੀ ਹਾਲਤ ਹੈ ਜਿਹੜੀ ਉਹ ਪੰਛੀ ਵਾਲੀ ਹੈ। ਕਬੀਰ ਮਨ ਪੰਖੀ ਭਇਓ, ਇਹ ਇੱਕ ਪੰਛੀ ਦੀ ਨਿਆਈਂ ਚੰਚਲ ਬਣਿਆ ਹੋਇਆ, ਉੱਡ ਉੱਡ ਦਹਿ ਦਿਸ ਜਾਏ, ਇਹ ਉਡਾਰੀ ਮਾਰਦਾ ਮਹਾਰਾਜ ਕਹਿੰਦੇ ਨੇ, ਤੇ ਦੁਨੀਆ ਦੇ ਕੋਨੇ-ਕੋਨੇ ਦੇ ਚੱਕਰ ਇੱਕੋ ਹੀ ਜਗ੍ਹਾ ਬੈਠਾ ਕੱਢੀ ਜਾਂਦਾ। ਮਨ ਹੈ ਵੀ ਇੱਦਾਂ ਹੀ ਹੈ, ਕਿਉਂਕਿ ਮਨ ਫੁਰਨਿਆਂ ਦੀਆਂ ਉਡਾਰੀਆਂ ਮਾਰਦਾ। ਮਹਾਰਾਜ ਕਹਿੰਦੇ ਨੇ ਸਮਾਜਿਕ ਇਸ ਸਿਸਟਮ ਦੇ ਅੰਦਰ, ਇਸ ਲਾਲਸਾ ਤ੍ਰਿਸ਼ਨਾ ਦੇ ਅੰਦਰ ਮਨ ਇੰਨਾ ਕੁ ਖਚਤ ਹੈ ਬੰਦੇ ਦਾ, ਇਨਸਾਨ ਦਾ, ਕਿ ਮਨ ਨੂੰ ਪਰਮਾਤਮਾ ਦੀ ਯਾਦ ਭੁੱਲ ਚੁੱਕੀ ਹੈ। ਔਰ ਮਨ ਦੀ ਜਿਹੜੀ ਗਤੀ ਹੈ, ਮਨ ਦੀ ਜਿਹੜੀ ਚਾਲ ਹੈ, ਸਤਿਗੁਰ ਦੱਸ ਰਹੇ ਨੇ ਉਹਦਾ ਰੁਝਾਨ ਹੈ ਵਿਕਾਰਾਂ ਵੱਲ, ਬੁਰਾਈ ਵੱਲ ਜ਼ਿਆਦਾ ਰੁਝਾਨ ਹੈ। ਮਹਾਰਾਜ ਸਾਹਿਬ ਕਹਿੰਦੇ ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ। ਇਹ ਦਸੇ ਦਿਸ਼ਾਵਾਂ ਦੇ ਚੱਕਰ ਲਾਉਂਦਾ ਫਿਰਦਾ, ਉਡਾਰੀਆਂ ਮਾਰਦਾ। ਮਹਾਰਾਜ ਸਾਹਿਬ ਦੱਸ ਰਹੇ ਨੇ ਜੋ ਜੈਸੀ ਸੰਗਤ ਮਿਲੈ, ਇਹਨੂੰ ਜਿੱਦਾਂ ਦੀ ਸੰਗਤ ਮਿਲਦੀ ਹੈ, ਮਹਾਰਾਜ ਸਾਹਿਬ ਸਮਝਾ ਰਹੇ ਨੇ ਕਿ ਇਹ ਉੱਦਾਂ ਦਾ ਹੀ ਫਲ ਖਾਂਦਾ। ਜੋ ਜੈਸੀ ਸੰਗਤ ਮਿਲੈ, ਜਿਹਨੂੰ ਜਿੱਦਾਂ ਦੀ ਸੰਗਤ ਮਿਲਦੀ ਹੈ, ਸੋ ਤੈਸੋ ਹੀ ਫਲ ਖਾਏ, ਉਵੇਂ ਦਾ ਫਲ ਖਾਂਦਾ, ਉੱਦਾਂ ਦੀਆਂ ਵਿਚਾਰਾਂ ਨੂੰ ਗ੍ਰਹਿਣ ਕਰ ਲੈਂਦਾ। ਮਨ ਜਿਹੋ ਜਿਹੇ ਬੰਦਿਆਂ ਦੀ ਸੰਗਤ ਵਿੱਚ ਆਪਾਂ ਬਹਿੰਦੇ ਹਾਂ, ਉਹਨਾਂ ਵਿਚਾਰਾਂ ਦਾ ਧਾਰਨੀ ਮਨ ਹੋ ਜਾਂਦਾ, ਮਨ ਉੱਦਾਂ ਹੀ ਮਗਰ ਲੱਗ ਤੁਰਦਾ। ਤੇ ਸਤਿਗੁਰ ਜੀ ਇਸ ਮਨ ਦੀ ਹਾਲਤ, ਇਸ ਮਨ ਦੀ ਦਸ਼ਾ ਜੋ ਪਰਮਾਤਮਾ ਦੇ ਨਾਮ ਤੋਂ ਟੁੱਟ ਕੇ ਹੋ ਚੁੱਕੀ ਹੈ, ਉਸ ਦਸ਼ਾ ਨੂੰ ਬਿਆਨ ਕਰਦੇ ਨੇ ਕਿ ਬੰਦੇ ਤੇਰੇ ਮਨ ਦੀ ਹਾਲਤ ਇਹ ਹੈ। ਇਸ ਮਨ ਚੰਚਲ ਨੂੰ ਇਸ ਉਡਾਰੀਆਂ ਮਾਰਨ ਵਾਲੇ ਮਨ ਨੂੰ ਜੇ ਕਾਬੂ ਕੀਤਾ ਜਾ ਸਕਦਾ ਤਾਂ ਪਰਮਾਤਮਾ ਦੀ ਬੰਦਗੀ, ਅਕਾਲ ਪੁਰਖ ਜੀ ਦਾ ਸਿਮਰਨ ਕਰਕੇ, ਗੁਰ ਸ਼ਬਦ ਦਾ ਗਿਆਨ ਲੈ ਕੇ, ਕਿਉਂਕਿ ਗੁਰੂ ਗੁਰ ਸ਼ਬਦ ਦਾ ਗਿਆਨ ਗੁਰ ਸੰਗਤ ਵਿੱਚੋਂ ਮਿਲਣਾ। ਗੁਰ ਸੰਗਤ ਕਰਕੇ, ਗੁਰ ਸ਼ਬਦ ਨੂੰ ਸਮਝ ਕੇ ਮਨ ਨੂੰ ਚੰਚਲ ਤੋਂ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਅਡੋਲ ਬਣਾਇਆ ਜਾ ਸਕਦਾ, ਇਹਨੂੰ ਸਹਿਜ ਦੇ ਵਿੱਚ ਟਿਕਾਇਆ ਜਾ ਸਕਦਾ। ਸ਼ਬਦ ਦੇ ਗਿਆਨ ਤੋਂ ਬਿਨਾਂ ਇਹਨੇ ਸਹਿਜ ਵਿੱਚ ਨਹੀਂ ਆਉਣਾ। ਇਹ ਮਨ ਚੰਚਲ ਹੈ, ਇਹ ਸਾਡੇ ਵਸੋਂ ਬਾਹਰ ਹੋਇਆ ਹੋਇਆ। ਆਪਦੀਆਂ ਜਿਹੜੀਆਂ ਮਰਜ਼ੀਆਂ ਨੇ ਉਹਨਾਂ ਦੇ ਵਿੱਚ ਮਨ ਖਚਤ ਹੈ। ਤਾਂ ਕਰਕੇ ਗੁਰੂ ਪਾਤਸ਼ਾਹ ਨੇ ਦੱਸਿਆ, ਕਬੀਰ ਸਾਹਿਬ ਨੇ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਹੀ ਫਲ ਖਾਏ। ਜਿਵੇਂ ਦੀ ਸੰਗਤ ਹੋ ਗਈ, ਉਦਾਂ ਦੇ ਹੀ ਇਹਨੇ ਗੁਣ ਗ੍ਰਹਿਣ ਕਰ ਲੈਣੇ ਨੇ, ਉਸੇ ਹੀ ਚਾਲ, ਉਸੇ ਹੀ ਮਾਰਗ ਉੱਤੇ ਇਹਨੇ ਚੱਲਣਾ ਸ਼ੁਰੂ ਕਰ ਦੇਣਾ, ਉਸੇ ਅਵਸਥਾ ਵਿੱਚ ਆ ਜਾਂਦਾ ਜਿਵੇਂ ਦੀ ਸੰਗਤ ਕਰਦਾ। ਇਸ ਕਰਕੇ ਜੇ ਗੁਰ ਸੰਗਤ ਕਰੇਗਾ, ਫਿਰ ਇਹ ਸਤਿਗੁਰ ਕਹਿੰਦੇ ਨੇ ਆਪਣੀ ਅਸਲ ਅਵਸਥਾ ਵਿੱਚ, ਆਪਣੇ ਅਸਲ ਰੂਪ ਦੇ ਵਿੱਚ ਆ ਜਾਏਗਾ। ਆਪਣੇ ਅਸਲ ਰੂਪ ਦੇ ਵਿੱਚ ਜਿੰਨਾ ਚਿਰ ਮਨ ਨਹੀਂ ਆਉਂਦਾ, ਉਨਾ ਚਿਰ ਬ੍ਰਹਮ ਦੇ ਵਿੱਚ, ਪਰਮਾਤਮਾ ਵਿੱਚ ਲੀਨ ਨਹੀਂ ਹੋਇਆ ਜਾਣਾ। ਇਹ ਸਤਿਗੁਰੂ ਕਬੀਰ ਸਾਹਿਬ ਨੇ ਇੱਥੇ ਮਨ ਦੀ ਹਾਲਤ ਬਿਆਨ ਕੀਤੀ ਹੈ ਕਿ ਮਨ ਜਿੰਨਾ ਚਿਰ ਬੁਰਾਈ ਨਾਲ ਜੁੜਿਆ ਹੋਇਆ, ਅਗਿਆਨਤਾ ਦੇ ਨਾਲ ਜੁੜਿਆ ਹੋਇਆ, ਉਨਾ ਚਿਰ ਮਨ ਹੈ ਜਿਹੜਾ ਉਹ ਸਤਿਗੁਰ ਕਹਿੰਦੇ ਨੇ ਨੁਕਸਾਨ ਵੱਲ ਜਾ ਰਿਹਾ। ਮਨ ਪਰਮਾਤਮਾ ਦੀ ਯਾਦ ਦੇ ਇਸ ਖਜ਼ਾਨੇ ਨੂੰ ਇਕੱਠਾ ਨਹੀਂ ਕਰ ਸਕਦਾ। ਇਸ ਲਈ ਗੁਰਸੰਗਤ ਨੇ ਮਨ ਦਾ ਸੁਧਾਰ ਕਰਨਾ, ਗੁਰਸੰਗਤ ਸਾਡੀ ਜ਼ਿੰਦਗੀ ਵਾਸਤੇ ਬਹੁਤ ਜ਼ਰੂਰੀ ਹੈ। ਇਹ ਸਤਿਗੁਰ ਜੀ ਨੇ ਸਮਝਾਇਆ।